ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਅ, ਦਸ ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਹੈ ਅਤੇ ਨਾਲ ਹੀ ਇੱਕ ਡਰੋਨ ਦੀ ਬਰਾਮਦਗੀ ਹੋਈ ਹੈ, ਉਹਦੇ ਸੰਦਰਭ 'ਚ ਕੀਤੀ ਜਾ ਰਹੀ ਹੈ। ਥਾਣਾ ਲੋਪੋਕੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਅ, ਗੁਪਤ ਸੂਚਨਾ ਦੇ ਆਧਾਰ ਤੇ ਇਹ ਵਿਅਕਤੀ ਜਿਹੜਾ ਹੈ ਜਗਰੂਪ ਸਿੰਘ ਉਰਫ ਜੁਗਨੂ, ਪੁੱਤਰ ਸਤਨਾਮ ਸਿੰਘ, ਵਾਸੀ ਡਾਲਾ, ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਪੋਜੈਸ਼ਨ ਦੇ ਵਿੱਚੋਂ ਪੰਜ ਕਿਲੋ ਹੈਰੋਇਨ, ਦੋ ਮੋਬਾਈਲ ਅਤੇ ਇੱਕ ਮੋਟਰਸਾਈਕਲ ਸਪਲੈਂਡਰ ਜਿਹੜਾ ਹੈ ਰਿਕਵਰ ਹੋਇਆ ਹੈ। ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਫਰਦਰ ਜਿਹੜੇ ਇਹਦੇ ਜਿੱਥੇ ਇਹਨੇ ਸੇਲ ਕਰਨੀ ਸੀ ਉਹ ਪੁਆਇੰਟਸ ਤੇ ਬੈਕਵਰਡ ਇਹ ਕਿੱਥੋਂ ਆਈ ਇਹਦੇ ਕੋਲੇ, ਇਹਨੇ ਰਿਸੀਵ ਕਿੱਥੋਂ ਕੀਤੀ ਹੈ ਕੰਸਾਈਨਮੈਂਟ, ਇਹਦੇ ਬਾਰੇ ਜਿਹੜੀ ਹੈ ਤਫਤੀਸ਼ ਚੱਲ ਰਹੀ ਹੈ। ਇਸ ਤੋਂ ਇਲਾਵਾ ਪੀਐਸ ਲੋਪੋਕੇ ਦੇ ਵਿੱਚ ਹੀ ਇੱਕ ਦੂਜਾ ਮਾਮਲਾ ਅ, ਜਿਹੜਾ ਹੈ ਦਰਜ ਕੀਤਾ ਗਿਆ ਹੈ। ਅ, ਇਸ ਮਾਮਲੇ ਦੇ ਵਿੱਚ ਅ, ਇੱਕ ਪਿੰਡ ਮੰਝ ਵਿੱਚ ਅ, ਸ਼ਮਸ਼ੇਰ ਸਿੰਘ ਪੁੱਤਰ ਸੁਬੇਗ ਸਿੰਘ ਵਾਸੀ ਸਰੰਗੜਾ ਦੀ ਜ਼ਮੀਨ ਦੇ ਵਿੱਚ ਬਣੇ ਮੋਟਰ ਦੇ ਕੋਠੇ ਦੇ ਕੋਲ ਇੱਕ ਜਿਹੜਾ ਹੈ ਡਰੋਨ ਦੀ ਰਿਕਵਰੀ ਹੋਈ ਹੈ। ਇਹ ਡਰੋਨ ਦੇ ਨਾਲ ਜਿਹੜੀ ਹੈ ਪੰਜ ਕਿਲੋ ਦੀ ਜਿਹੜੀ ਹੈਰੋਇਨ ਦੀ ਖੇਪ ਸੀ, ਉਹ ਬਰਾਮਦ ਕੀਤੀ ਗਈ ਹੈ। ਇਹ ਇੱਕ ਇੱਕ ਕਿਲੋ ਦੇ ਪੈਕਟ ਜਿਹੜੇ ਹੈ, ਟੋਟਲ ਪੰਜ ਪੈਕਟ ਜਿਹੜੇ ਹੈ ਰਿਸੀਵ ਹੋਏ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਹੈ ਰਿਕਵਰੀ ਸੋਰਸ ਬੇਸਡ ਇਨਫੋਰਮੇਸ਼ਨ ਤੇ ਸਰਚ ਦੇ ਦੌਰਾਨ ਜਿਹੜੀ ਹੈ ਕੀਤੀ ਗਈ ਹੈ। ਇਹ ਇਸ ਸੰਬੰਧੀ ਜਿਹੜਾ ਐਫ ਆਈ ਆਰ ਹੈ, ਉਹ ਪੀ ਐਸ ਲੋਪੋਕੇ ਦੇ ਵਿੱਚ ਨਾਮਾਲੂਮ ਵਿਅਕਤੀਆਂ ਤੇ ਦਰਜ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜੀ ਟੋਟਲ ਰਿਕਵਰੀ ਆਈ ਹੈ ਹੁਣ ਤੱਕ, ਪੰਜ ਕਿਲੋ ਹੈਰੋਇਨ ਤੇ ਇੱਕ ਜਿਹੜੀ ਹੈ ਡਰੋਨ ਦੀ ਰਿਕਵਰੀ ਹੋਈ ਹੈ। ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਕਰੀਬਨ ਦਸ ਕਿਲੋ ਦੇ ਅ, ਕਰੀਬ ਜਿਹੜੀ ਹੈ ਹੈਰੋਇਨ ਦੀ ਰਿਕਵਰੀ ਤੇ ਇੱਕ ਡਰੋਨ ਦੀ ਡਰੋਨ ਦੀ ਜਿਹੜੀ ਬਰਾਮਦਗੀ ਹੋਈ ਹੈ। ਇਸ ਤੋਂ ਇਲਾਵਾ ਅ, ਜਿਹੜਾ ਸਾਡਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸਾਡੀ ਜਾਰੀ ਹੈ, ਉਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਅ, ਨਸ਼ਾ ਤਸਕਰ ਨੇ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫਰੀਜ਼ ਕਰਾਉਣ ਦਾ ਜਿਹੜਾ ਸਿਲਸਿਲਾ ਉਹ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅ, ਚਲਾਇਆ ਗਿਆ ਹੈ, ਉਹ ਚੱਲ ਉਹ ਚੱਲ ਰਿਹਾ ਹੈ। ਇਸ ਦੇ ਤਹਿਤ ਹੀ ਜਿਹੜੀ ਹੈ ਹੁਣ ਪੰਜ ਕੇਸਾਂ ਦੇ ਵਿੱਚ ਦੋ ਕਰੋੜ ਸੱਤ ਲੱਖ ਵੀਹ ਹਜ਼ਾਰ ਦੇ ਕਰੀਬ ਦੀ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਵਾਈ ਗਈ ਹੈ। ਅ, ਇਸ ਦੇ ਵਿੱਚ ਜਿਹੜੇ ਪੰਜ ਕੇਸ ਨੇ, ਇਹ ਪਹਿਲਾ ਕੇਸ ਰਵਿਤਿੰਦਰ ਸਿੰਘ ਏਲੀਅਸ ਰਵੀ, ਇਹ ਇਹ ਧਨੋਏ ਪਿੰਡ ਦਾ ਹੈ, ਅ, ਜੋ ਕਿ ਪੀਐਸ ਘਰਿੰਡਾ 'ਚ ਪੈਂਦਾ। ਦੂਸਰਾ ਵਿਅਕਤੀ ਗੁਰਦੀਪ ਸਿੰਘ ਚੌਕੀਦਾਰ, ਅ, ਨੇਸ਼ਤੇ ਪਿੰਡ ਦਾ ਵੀ ਕ- ਘਰਿੰਡੇ ਥਾਣੇ ਦੇ ਵਿੱਚ ਪੈਂਦਾ ਹੈ। ਰੋਸ਼ਨ ਸਿੰਘ ਏਲੀਅਸ ਰੋਸ਼ੀ, ਇਹ ਰੋੜਾ ਵਾਲਾ ਪਿੰਡ, ਇਹ ਵੀ ਘਰਿੰਡੇ ਥਾਣੇ 'ਚ ਪੈਂਦਾ ਹੈ। ਮਨਜੀਤ ਸਿੰਘ ਕਾਲੂ ਏਲੀਅਸ ਏਲੀਅਸ ਕਾਲੂ ਸਨ of Sahib Singh, ਇਹ ਧਨੋਏ ਦਾ ਹੈ।
ਇਹ ਪੀਐਸ ਘਰਿੰਡਾ ਦਾ ਹੀ ਇੱਕ ਪਿੰਡ ਹੈ। ਧਰਮਿੰਦਰ ਸਿੰਘ ਸਨ of Baldev Singh, ਇਹ ਹਰਦੋ ਰਤਨ ਦਾ, ਇਹ ਵੀ ਪੀਐਸ ਘਰਿੰਡੇ ਦੇ ਵਿੱਚ ਪੈਂਦਾ ਹੈ। ਇਹਨਾਂ ਤੇ ਵੱਖੋ ਵੱਖਰੇ ਮੁਕੱਦਮੇ ਦਰਜ ਹੋਏ ਸਨ। ਉਹਨਾਂ ਮੁਕੱਦਮਿਆਂ ਦੇ ਵਿੱਚ ਹੀ ਜਿਹੜੇ ਕਮਰਸ਼ੀਅਲ ਕੁਆਂਟਿਟੀ ਦੇ ਮੁਕੱਦਮੇ ਸਨ, ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰ ਕਨਫਰਮ ਕਰਾਏ ਗਏ ਹਨ। ਤੁਸੀਂ ਦੇਖੋਗੇ ਰਵਿਤਿੰਦਰ ਸਿੰਘ ਦੀ ਉਣਾਹਠ ਲੱਖ ਦੇ ਕਰੀਬਨ ਦੀ ਪ੍ਰਾਪਰਟੀ ਰੈਜ਼ੀਡੈਂਸ਼ੀਅਲ ਹਾਊਸ ਹੈ, ਉਹ ਉਹ ਫਰੀਜ਼ ਕਰਾਇਆ ਗਿਆ। ਇਸੇ ਤਰ੍ਹਾਂ ਗੁਰਦੀਪ ਸਿੰਘ ਚੌਂਕੀਦਾਰ ਦਾ ਜਿਹੜਾ ਪੰਜ ਜਿਹੜਾ ਕਿ ਰੈਜ਼ੀਡੈਂਸ਼ੀਅਲ ਹਾਊਸ ਹੈ ਪੱਚੀ ਲੱਖ ਦੇ ਕਰੀਬ, ਉਹਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕਰਾਈ ਗਈ ਹੈ। ਇਸੇ ਤਰ੍ਹਾਂ ਰੋਸ਼ਨ ਸਿੰਘ ਦੀ ਰੈਜ਼ੀਡੈਂਸ਼ੀਅਲ ਹਾਊਸ ਹੈ ਚੁਰੰਜਾ ਲੱਖ ਦੇ ਕਰੀਬ, ਇਹਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਾਈ ਹੈ। ਮਨਜੀਤ ਸਿੰਘ ਕਾਲੂ, ਇਹਦਾ ਵੀ ਰੈਜ਼ੀਡੈਂਸ਼ੀਅਲ ਹਾਊਸ ਹੈ ਜੋ ਪੰਜਾਹ ਲੱਖ ਇਕਵੰਜਾ ਲੱਖ ਦੇ ਕਰੀਬ ਪੈਂਦਾ ਹੈ, ਉਹਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਾਈ ਗਈ ਹੈ। ਇਸ ਤੋਂ ਇਲਾਵਾ ਧਰਮਿੰਦਰ ਸਿੰਘ ਦੀ ਜਿਹੜੀ ਸੋਲਾਂ ਲੱਖ ਦੇ ਕਰੀਬਨ ਰੈਜ਼ੀਡੈਂਸ਼ੀਅਲ ਹਾਊਸ ਦੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਗਈ ਹੈ। ਇਸ ਦੇ ਨਾਲ ਹੀ ਡੇਢ ਲੱਖ ਰੁਪਏ ਦੀ ਇੱਕ ਡਰੱਗ ਮਨੀ ਜਿਹੜੀ ਧਰਮਿੰਦਰ ਸਿੰਘ ਤੋਂ ਜਿਹੜੀ ਹੈਗੀ ਹੈ ਬਰਾਮਦ ਹੋਈ ਸੀ, ਉਹਨੂੰ ਵੀ ਫਰੀਜ਼ ਕਰਾਇਆ ਗਿਆ। ਇਸ ਤਰੀਕੇ ਨਾਲ ਇਹ ਦੋ ਕਰੋੜ ਸੱਤ ਲੱਖ ਵੀਹ ਵੀਹ ਹਜ਼ਾਰ ਦੇ ਕਰੀਬਨ ਜਿਹੜੀ ਅਮਾਉਂਟ ਬਣਦੀ ਹੈ ਇਸ ਪੂਰੀ ਪ੍ਰਾਪਰਟੀ ਦੀ, ਉਹ ਫਰੀਜ਼ ਕਰਾਈ ਗਈ ਹੈ। ਇਸ ਤੋਂ ਇਲਾਵਾ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈ ਨਜਾਇਜ਼ ਫੈਕ ਜਿਹੜੇ ਪਟਾਕਾ ਫੈਕਟਰੀ ਹੈਗੀਆਂ ਨੇ, ਉਹਨਾਂ ਤੇ ਵੀ ਜਿਹੜੀ ਹੈ ਰੇਡਾਂ ਚੱਲ ਰਹੀਆਂ ਨੇ। ਇਸ ਦੇ ਤਹਿਤ ਹੀ ਜਿਹੜੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀਆਂ ਹੈ ਬਰਾਮਦਗੀਆਂ ਹੋਈਆਂ ਨੇ। ਇਸ ਦੇ ਵਿੱਚ ਤੁਸੀਂ ਦੇਖੋਗੇ ਪਹਿਲਾ ਪਰਚਾ ਜਿਹੜਾ ਹੈਗਾ ਚਾਟੀਵਿੰਡ ਦੇ ਵਿੱਚ ਜਿਹੜਾ ਹੈ ਦਰਜ ਕੀਤਾ ਗਿਆ ਬਲਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਪਿੰਡ ਸਾਂਗੜਾ ਨੂੰ, ਜਿੱਥੋਂ ਜਿਹੜੀ ਹੈ ਪਹਿਲਾਂ ਦੋ ਸੌ ਡੱਬੇ ਤੇ ਸੋਲਾਂ ਤੋੜੇ ਫੁੱਲਝੜੀਆਂ ਸਮੇਤ ਨੂੰ ਗ੍ਰਿਫਤਾਰ ਕੀਤਾ ਗਿਆ। ਮੁਕੱਦਮਾ ਨੰਬਰ ਇੱਕ ਸੌ ਸਤਾਈ ਜਿਹੜਾ ਹੈ ਉਹ ਐਕਸਪਲੋਸਿਵ ਐਕਟ ਦੇ ਤਹਿਤ ਦਰਜ ਕ- ਕੀਤਾ ਗਿਆ। ਇਹਦੇ ਵਿੱਚ ਟੋਟਲ ਜਿਹੜੀ ਰਿਕਵਰੀ ਹੈ ਇਹਨਾਂ ਦੋਨਾਂ ਕੇਸਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਹੋਈ ਹੈ ਉਹ ਸੱਤ ਸੌ ਡੱਬੇ ਫੁੱਲਝੜੀਆਂ, ਛਪੰਜਾ ਤੋੜੇ ਫੁੱਲਝੜੀਆਂ ਖੁੱਲ੍ਹੀਆਂ ਹੋਈਆਂ ਨੇ। ਤੇ ਜਿਹੜਾ ਦੂਜਾ ਮੁਕੱਦਮਾ ਜਿਹੜਾ ਹੈ ਇੱਕ ਸੌ ਛੱਬੀ ਨੰਬਰ, ਇਹ ਵੀ ਜਿਹੜਾ ਹੈ ਪੀ ਐਸ ਚਾਟੀਵਿੰਡ ਉੱਥੇ ਦਰਜ ਹੋਇਆ। ਇਹਦੇ ਵਿੱਚ ਪੰਜ ਸੌ ਡੱਬੇ ਫੁੱਲਝੜੀਆਂ ਤੇ ਚਾਲੀ ਤੋੜੇ ਤੋਲੇ ਜਿਹੜੀ ਹੈ ਖੁੱਲ੍ਹੀਆਂ ਫੁੱਲਝੜੀਆਂ ਬਰਾਮਦ ਹੋਈਆਂ ਨੇ। ਇਸ ਤਰੀਕੇ ਨਾਲ ਇਹਨਾਂ ਦੋਨਾਂ ਕੇਸਸ ਦੇ ਵਿੱਚ ਸੱਤ ਸੌ ਡੱਬੇ ਫੁੱਲਝੜੀਆਂ ਤੇ ਛਪੰਜਾ ਤੋੜੇ ਫੁੱਲਝੜੀਆਂ ਖੁੱਲ੍ਹੀਆਂ ਦੇ ਜਿਹੜੇ ਆ ਬਰਾਮਦ ਹੋਏ ਨੇ। ਤਾਂ ਇਸੇ ਤਰੀਕੇ ਨਾਲ ਜੇ ਆਪ ਜੀ ਨੂੰ ਯਾਦ ਹੋਏਗਾ ਕਿ ਪਿਛਲਾ ਜਿਹੜਾ ਸਾਡਾ ਇੱਕ ਡਰਾਈ ਫਰੂਟ ਦੀ ਜਿਹੜੀ ਕਾਫੀ ਵੱਡੀ ਪੱਧਰ ਤੇ ਥੈਫਟ ਹੋਈ ਸੀ, ਤੇ ਉਹਦੇ ਵਿੱਚ ਵੀ ਜਿਹੜੀ ਹੈ ਅਸੀਂ ਅੱਗੇ ਫਰਦਰ ਜਿਹੜੇ ਹੈ ਦੋ ਮੁਲ- ਮੁਲਜ਼ਮ ਜਿਹੜੇ ਉਹ ਗ੍ਰਿਫਤਾਰ ਕਰ ਲਏ ਹੈ। ਸੇ ਸੋ ਇਸ ਤਰੀਕੇ ਨਾਲ ਸਾਡੇ ਹੁਣ ਤੱਕ ਦੇ ਜਿਹੜੇ ਹੈ ਟੋਟਲ ਇਹ ਛੇ ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋ ਗਏ ਨੇ। ਇਸ ਤੋਂ ਇਲਾਵਾ ਜਿਹੜੇ ਰਹਿੰਦੇ ਆ ਉਹਨਾਂ ਤੇ ਵੀ ਰੇਡਸ ਸਾਡੀਆਂ ਚੱਲ ਰਹੀਆਂ ਨੇ ਤੇ ਜਲਦੀ ਉਹ ਵੀ ਕਾਬੂ ਆ ਜਾਣਗੇ। Thank you.
ਸਰ, ਜਿਹੜੀ
ਜਿਹੜੀ ਹੈਗੀ ਹੈ ਐਨਾਲਿਸਿਸ ਕਰਨ ਲਈ ਅਸੀਂ ਇਹਨੂੰ ਬੀਐਸਐਫ ਲੈਬ ਦੇ ਕੋਲ ਲੈਬ 'ਚ ਭੇਜ ਰਹੇ ਹਾਂ ਤੇ ਜੋ ਵੀ ਇੱਥੋਂ ਮਿਲਦਾ ਹੈ ਸਾਨੂੰ ਜਿਹੜਾ ਹੈ ਉਹ ਉਹ ਫਿਰ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਸਾਡੇ ਹਿੰਦੁਸਤਾਨ ਦਾ ਕੀ ਪੂਰੇ ਸਾਰੇ ਇਤਿਹਾਸ ਰਿਹਾ ਫੁੱਲ ਝੜਿਆਂ ਨੂੰ ਇਸ ਨੂੰ ਫੈਸਟੀਵਲ ਨੂੰ ਲੈ ਕੇ, ਤੇ ਕੀ ਇਹ ਜਿਹੜੇ ਆ ਡਿਸੀਜਨ ਆ ਸਹੀ ਨੇ ਜੀ ਸਰ, ਬਿਲਕੁਲ ਪਟਾਕੇ ਬੰਦ ਕਰਨੇ ਜਾਂ ਕੁਛ ਵੀ ਹੈ?
ਨਹੀਂ, ਬੰਦ ਤਾਂ ਕੋਈ ਨਹੀਂ ਕਰ ਰਿਹਾ ਜੀ।
ਸਰ, ਪ੍ਰਾਪਰਟੀ ਫਰੀਜ਼ ਦੀ ਗੱਲ ਕੀਤੀ ਹੈ, ਪਰ ਜਿਵੇਂ ਪਿੱਛੇ ਜੇ ਪ੍ਰਾਪਰਟੀ ਫਰੀਜ਼ ਹੋਈ ਸੀ ਤਾਂ ਦੁਬਾਰਾ ਉਹ ਤੁਹਾਡੇ ਜਿਹੜੇ ਨੋਟਿਸ ਸੀ ਉਹ ਪਾੜ ਦਿੱਤੇ ਗਏ, ਦੁਬਾਰਾ ਫਿਰ ਉਸ ਬੰਦੇ ਉਹ ਬੰਦੇ ਐਂਟਰ ਕਰ ਲੈਂਦੇ ਕਿ ਉਹਨਾਂ ਦੀ ਦੁਬਾਰਾ ਕਾਰਵਾਈ ਹੋਈ?
ਦੇਖੋ ਜੀ, ਗੱਲ ਗੱਲ ਫਰੀਜ਼ਿੰਗ ਆਫ ਪ੍ਰਾਪਰਟੀ ਦਾ ਮਤਲਬ ਹੈ ਕਿ ਉਹ ਬੰਦਾ ਸੇਲ, ਪਰਚੇਜ਼ ਤੇ ਮੌਰਟਗੇਜ ਨਹੀਂ ਕਰ ਸਕਦਾ। ਬਾਕੀ ਦੀ ਜੋ ਐਕਟੀਵਿਟੀ ਉਹ ਉੱਦਾਂ ਹੀ ਚੱਲਦੀ ਰਹਿੰਦੀ ਹੈ।
ਤੇ ਸਰ, ਜਿਹੜੀ ਅੱਜ ਤੁਸੀਂ ਪਟਾਕਾ ਫੈਕਟਰੀਆਂ ਦੇ ਮੈਟਰ ਦੇ ਵਿੱਚ, ਕਿਉਂਕਿ ਉਸ ਦਿਨ ਵੀ ਤੁਸੀਂ ਇਹ ਮੈਟਰ ਲਿਆਂਦਾ ਸੀ, ਅਹ ਅਜੇ ਦੋ ਹੀ ਨੇ, ਬਾਕੀ ਜਿਹੜੇ ਨੇ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਨੇ? ਕੋਈ ਜਾਇਜ਼ ਨੇ ਜਿਹੜੇ ਬਾਕੀ ਕੰਮ ਕਰ ਰਹੇ ਨੇ?
ਦੇਖੋ ਦੇਖੋ ਜਿੰਨ ਜਿੰਨਿਆਂ ਤੇ ਅਸੀਂ ਅਜੀ ਕਾਰਵਾਈ ਕੀਤੀ ਹੈ, ਉਹਨਾਂ ਦੇ ਵਿੱਚ ਜਿਹੜੀ ਹੈ ਇੱਕ ਦੋ ਤੇ ਅਸੀਂ ਜਿਹੜਾ ਹੈ ਉਹਨਾਂ ਨੂੰ ਬੁਲਾਇਆ ਵੀ ਹੈ, ਕਿਉਂਕਿ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਲਾਇਸੈਂਸਸ ਵਗੈਰਾ ਸਾਰਾ ਕੁਝ ਨੇ, ਤੇ ਅਸੀਂ ਕੰਸਰਨ ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਨੂੰ ਵੀ ਇਨਵੋਲਵ ਕਰ ਰਹੇ ਹਾਂ ਵਿੱਚ ਕਿ ਜੋ ਵੀ ਇਹਨਾਂ ਦੇ ਸੇਫਟੀ ਮੈਜਰਸ ਇਹਨਾਂ ਨੇ ਲੈਣੇ ਹੁੰਦੇ ਆ, ਜਿਵੇਂ ਵੀ ਇਹਨਾਂ ਨੇ ਜੋ ਇਹ ਐਕਸਪਲੋਸਿਵ ਵਾਲਾ ਜਿਹੜਾ ਮਟੀਰੀਅਲ ਹੈ ਇਹ ਸਟੋਰ ਕਰਨਾ ਹੁੰਦਾ ਹੈ, ਤਾਂ ਉਹਦੇ ਸੰਬੰਧੀ ਜਿੰਨੀਆਂ ਵੀ ਪ੍ਰੀਕਾਸ਼ਨਸ ਹੈ ਕੀ ਉਹ ਫੋਲੋ ਕੀਤੀਆਂ ਜਾ ਰਹੀਆਂ ਨੇ, ਕੀ ਇਹਨਾਂ ਕੋਲ ਲਾਇਸੈਂਸਸ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਅੱਗੇ ਵੀ ਇਸ ਤਰੀਕੇ ਦੀ ਇੱਕ ਜਿਹੜੀ ਹੈ ਵਾਰਦਾਤ, ਮਤਲਬ ਇਸ ਤਰੀਕੇ ਦੀ ਘਟਨਾ ਹੋਈ ਹੈ, ਤੇ ਅਸੀਂ ਇਹ ਉਮੀਦ ਵੀ ਕਰਦੇ ਹਾਂ ਕਿ ਇਸ ਤਰੀਕੇ ਦੇ ਨਾਲ ਜਿਹੜਾ ਹੈ ਜਿਹੜੇ ਨਾਜਾਇਜ਼ ਬਿਨਾਂ ਲਾਇਸੈਂਸ ਤੋਂ ਇਸ ਤਰੀਕੇ ਦੀ ਜਿਹੜੀਆਂ ਫੈਕਟਰੀਆਂ ਚੱਲਦੀਆਂ ਨੇ ਉਹਨਾਂ 'ਤੇ ਕਸੇ ਜਿਹੜਾ ਨੱਥ ਪਏਗੀ ਤੇ ਜਿਹੜਾ ਹੈ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਉਹ ਦੁਬਾਰਾ ਨਹੀਂ ਹੋਏਗੀ।
ਜੀ। ਜੀ, ਉਹ ਪਟਾਸ ਜੀ ਹਾਂਜੀ।
ਸਰ, ਇਹ ਉਮਰ ਤੇ ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਇਹ ਸਾਰਾ ਹੁਣੇ ਦੱਸਾਂਗੇ ਤੁਹਾਨੂੰ।
ਸਰ।